ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ, ਇਹਦੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਜਦੋਂ ਵੀ ਘਰ ਵਿੱਚ ਕੋਈ ਮਹਿਮਾਨ ਆਉਂਦਾ ਹੈ ਤੇ ਉਸ ਸਮੇਂ ਇੱਕ ਕੰਮ ਜ਼ਰੂਰ ਕਰਨਾ ਜਿਹਦੇ ਨਾਲ ਤੁਹਾਨੂੰ ਉਹ ਮਾਲਕ ਵਚਨ ਵੀ ਦੇਵੇਗਾ। ਸੋ ਕੰਮ ਕੀ ਕਰਨਾ ਹੈ, ਵੀਡੀਓ ਨੂੰ ਚੰਗੀ ਤਰ੍ਹਾਂ ਪੂਰੀ ਸੁਣਨ ਦੀ ਕੋਸ਼ਿਸ਼ ਕਰਨੀ ਜੀ। ਜੋ ਕਮੈਂਟਾਂ ਦੱਸਦੇ ਉਹ ਵੀ ਜ਼ਰੂਰ ਸੁਣਨੀਆਂ, ਕਿਉਂਕਿ ਕਈ ਕਮੈਂਟਾਂ ਦੇ ਵਿੱਚੋਂ ਤੁਹਾਨੂੰ ਤੁਹਾਡੇ ਸਵਾਲ ਦਾ ਵੀ ਜਵਾਬ ਬਿਨਾਂ ਪੁੱਛੇ ਮਿਲ ਸਕਦਾ ਹੈ ਜੀ। ਸੋ ਵੀਡੀਓ ਨੂੰ ਪੂਰੀ ਸੁਣਿਆ ਕਰੋ, ਸਮਝਿਆ ਕਰੋ, ਅਮਲ ਕਰਿਆ ਕਰੋ। ਜੋ ਤੁਸੀਂ ਹਰ ਰੋਜ਼ ਇਹ 10 ਮਿੰਟ ਦਾ ਸਮਾਂ ਕੱਢਦੇ ਹੋ, ਇਹ ਚੰਗਾ ਕਰਮ ਹੀ ਤੁਹਾਡਾ ਲਿਖਿਆ ਜਾਣਾ ਹੈ, ਤੁਹਾਡੇ ਖਾਤੇ ਵਿੱਚ ਲਿਖਿਆ ਜਾਣਾ ਕਿ ਤੁਸੀਂ ਪਰਮਾਤਮਾ ਲਈ ਇਹ ਟਾਈਮ ਕੱਢਿਆ ਹੈ। ਚਾਹੇ ਦਿਨ ਵਿੱਚ ਟਾਈਮ ਨਿਕਲਿਆ, ਚਾਹੇ ਨਹੀਂ ਨਿਕਲਿਆ, ਪਰ ਬਹਾਨੇ ਨਾਲ ਹੀ ਸਹੀ ਕੋਈ ਸ਼ਬਦ ਸੁਣ ਲਿਆ ਕਰੋ ਦਿਨ ਵਿੱਚ ਇੱਕ ਅੱਧਾ। ਸੋ ਕਿਸੇ ਬਹਾਨੇ ਤੁਸੀਂ ਟਾਈਮ ਕੱਢਣਾ ਕੱਢਣਾ ਜ਼ਰੂਰ ਆ ਮਾਲਿਕ ਲਈ। ਜੇਕਰ ਹੁਣ ਇਹ ਵੀਡੀਓ ਨੂੰ ਸੁਣਨਾ ਸ਼ੁਰੂ ਕੀਤਾ ਹੀ ਹੈ ਤੇ ਸਬਰ ਰੱਖ ਕੇ ਵਿਸ਼ਵਾਸ ਦੇ ਨਾਲ ਇਹ ਵੀਡੀਓ ਪੂਰੀ ਜ਼ਰੂਰ ਸੁਣਨਾ ਜੀ, ਕਿਉਂਕਿ ਵੀਡੀਓ ਦੇ ਵਿੱਚ ਕੁਝ ਸਿੱਖਣ ਨੂੰ ਹੀ ਮਿਲੇਗਾ, ਲਾਭ ਹੀ ਮਿਲੇਗਾ, ਕੋਈ ਨੁਕਸਾਨ ਨਹੀਂ ਹੈ। ਸੋ ਇੱਥੇ ਆਪਾਂ ਹੁਣ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਿਓ ਜੀ। ਸੋ ਹੁਣ ਇੱਥੇ ਇਹ ਵੀਡੀਓ ਸ਼ੁਰੂ ਕਰੀਏ, ਕੁਝ ਕਮੈਂਟਾਂ ਦੱਸਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਕਈ ਵਾਰ ਸੁਪਨਿਆਂ ਦੇ ਵਿੱਚ ਮਾਤਾ ਰਾਣੀ ਦਿਖਾਈ ਦਿੰਦੀ ਹੈ। ਸੋ ਇਹਨਾਂ ਨੇ ਜੈ ਪੀਰਾਂ ਦੀ ਵੀ ਕਿਹਾ ਹੋਇਆ ਆ। ਸੋ ਦੇਖੋ ਜੀ, ਜੇਕਰ ਪੀਰਾਂ ਦੀ ਸੇਵਾ ਕਰਦੇ ਹੋ ਤੇ ਨਾਲ ਦੀ ਨਾਲ ਇੱਕ ਕਰਮ ਚਾਹੇ ਮਹੀਨੇ 'ਚ ਇੱਕ ਵਾਰ ਹੀ ਕਰੋ, ਕਰਿਆ ਜ਼ਰੂਰ ਕਰੋ ਜਿਹੜੇ ਵੀ ਪੀਰਾਂ ਦੀ ਸੇਵਾ ਕਰਦੇ ਆ। ਸੋ ਮੰਗਲਵਾਰ ਦੇ ਦਿਨ, ਚਾਹੇ ਜੇਠੇ ਮੰਗਲਵਾਰ ਹੀ ਤੁਸੀਂ ਇਹ ਦਿਨ ਰੱਖ ਲਓ ਕਿ ਕੜਾਹ ਪ੍ਰਸ਼ਾਦ ਥੋੜ੍ਹਾ ਜਿਹਾ ਬਣਾ ਕੇ ਮੱਥਾ ਦਰਬਾਰ ਵਿੱਚ ਹੀ ਟੇਕਣਾ ਹੈ, ਕੋਈ ਅਲੱਗ ਕਰਮ ਨਹੀਂ ਕਰਨਾ। ਸੋ ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, ਮੰਗਲਵਾਰ ਦੇ ਦਿਨ ਤੁਸੀਂ ਕੜਾਹ ਪ੍ਰਸ਼ਾਦ ਬਣਾ ਕੇ ਮੱਥਾ ਟੇਕ ਸਕਦੇ ਆ, ਆਪਣੇ ਮਾਲਕ ਅੱਗੇ ਅਰਦਾਸ ਬੇਨਤੀ ਕਰ ਸਕਦੇ ਆ ਜੇਕਰ ਤੁਹਾਨੂੰ ਕੋਈ ਇਹੋ ਜਿਹੀ ਵਿਚਾਰ ਆਉਂਦੀ ਹੈ। ਸੋ ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ, ਸਗੋਂ ਵਧੀਆ ਗੱਲ ਹੈ ਕਿ ਦਰਸ਼ਨ ਹੋ ਰਹੇ ਆ ਮਹਾਮਾਈ ਦੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਜਦੋਂ ਵੀ ਅਸੀਂ ਕਿਸੇ ਰਿਸ਼ਤੇਦਾਰ ਨੂੰ ਫੋਨ ਕਰਦੇ ਹਾਂ ਤੇ ਉਹ ਮੂਹਰਿਓਂ ਰਾਮ ਰਾਮ ਜੀ ਬੁਲਾਉਂਦੇ ਆ ਤੇ ਅਸੀਂ ਜੈ ਬਾਬੇ ਦੀ ਕਹਿ ਕੇ ਗੱਲ ਕਰਦੇ ਹਾਂ, ਸਾਡੇ ਛੋਟੇ ਬੱਚੇ ਵੀ ਜੈ ਬਾਬੇ ਦੀ ਹੀ ਕਹਿੰਦੇ ਆ। ਸੋ ਦੇਖੋ ਜੀ, ਇਹ ਤਾਂ ਵਧੀਆ ਗੱਲ ਹੈ ਕਿ ਆਪਣੇ ਮਾਲਕ ਦਾ ਨਾਮ ਲੈ ਕੇ ਕਿਸੇ ਨੂੰ ਬੁਲਾਉਣਾ, ਕਿਸੇ ਦਾ ਸਵਾਗਤ ਕਰਨਾ, ਸੋ ਚੰਗਾ ਕਰਮ ਹੈ, ਬਹੁਤ ਵਧੀਆ ਗੱਲ ਆ। ਸੋ ਜਦੋਂ ਨਮਸਤੇ ਕਰਦੇ ਹਾਂ ਜਾਂ ਫਿਰ ਆਪਾਂ ਕਿਸੇ ਦੇ ਨਾਲ ਹੈਲੋ ਹਾਈ ਕਹਿ ਕੇ ਬੁਲਾਉਂਦੇ, ਇੰਨੋਂ ਚੰਗਾ ਹੈ ਕਿ ਆਪਾਂ ਗੱਲ ਗੱਲ 'ਤੇ ਆਪਣੇ ਮਾਲਕ ਨੂੰ ਯਾਦ ਰੱਖੀਏ। ਜਦੋਂ ਆਪਾਂ ਹਰ ਇੱਕ ਗੱਲ 'ਤੇ ਆਪਣੇ ਮਾਲਕ ਨੂੰ ਯਾਦ ਰੱਖਦੇ ਹਾਂ, ਉਹਦਾ ਇੱਕ ਨਾਮ ਸਿਮਰਨਾ ਹੀ ਕਹਿ ਲਓ ਕਿ ਆਪਾਂ ਉਹਨਾਂ ਦਾ ਨਾਮ ਸਿਮਰ ਰਹੇ ਹਾਂ, ਬਹਾਨੇ ਨਹੀਂ ਸਹੀ ਪਰ ਆਪਾਂ ਮਾਲਕ ਦਾ ਨਾਂ ਤਾਂ ਲੈ ਰਹੇ ਹਾਂ। ਸੋ ਇਹ ਤਾਂ ਵਧੀਆ ਕਰਮ ਹੈ। ਸੋ ਜਦੋਂ ਵੀ ਕਿਸੇ ਨੂੰ ਬੁਲਾਉਣਾ ਹੈ, ਸਗੋਂ ਤੇ ਆਦਤ ਬਣਾਉਣੀ ਚਾਹੀਦੀ ਹੈ ਕਿ ਆਪਣੇ ਮੁਰਸ਼ਿਦ ਦਾ ਨਾਮ ਲਈਏ, ਆਪਣੇ ਗੁਰੂ ਪੀਰ ਦਾ ਨਾਮ ਲਈਏ, ਤਾਂ ਹੋਰ ਵੀ ਵਧੀਆ ਗੱਲ ਹੈ, ਇਹ 'ਚ ਕੋਈ ਵੀ ਮਾੜੀ ਗੱਲ ਨਹੀਂ ਹੈ। ਸਗੋਂ ਇਹ ਬਹੁਤ ਵਧੀਆ ਗੱਲ ਹੈ ਕਿ ਬੱਚੇ ਵੀ ਜੋ ਇਸ ਗੱਲ ਨੂੰ ਸਮਝ ਰਹੇ ਆ ਅਤੇ ਤੁਹਾਡੇ ਦੱਸੇ ਹੋਏ ਬਚਨਾਂ 'ਤੇ ਤੁਰ ਰਹੇ ਆ। ਸੋ ਬੱਚਿਆਂ ਨੇ ਜੋ ਅੱਜ ਕਰਮ ਕਰਨਾ ਸ਼ੁਰੂ ਕਰ ਦਿੱਤਾ, ਜਿੱਦਾਂ ਜਿੱਦਾਂ ਵੱਡੇ ਹੁੰਦੇ ਜਾਣਾ ਤੇ ਸੋਚੋ ਕਿ ਉਹ ਸੇਵਾ ਕਿੰਨੀ ਜ਼ਿਆਦਾ ਜੁੜਦੀ ਜਾਣੀ ਹੈ। ਸੋ ਬਹੁਤ ਵਧੀਆ ਗੱਲ ਹੈ ਕਿ ਹੁਣ ਤੋਂ ਹੀ ਬੱਚਿਆਂ ਨੂੰ ਵੀ ਆਦਤ ਬਣਾ ਦੇਣੀ ਚਾਹੀਦੀ ਕਿ ਆਪਣੇ ਮਾਲਕ ਦਾ ਨਾਮ ਲੈ ਕੇ, ਉਹਦਾ ਨਾਅਰਾ ਲਾ ਕੇ ਕਿਸੇ ਨੂੰ ਬੁਲਾਉਣਾ ਬਹੁਤ ਚੰਗਾ ਕਰਮ ਹੈ। ਜੈ ਪੀਰਾਂ ਦੀ ਕਹਿ ਕੇ ਬੁਲਾ ਸਕਦੇ, ਜੈ ਸੰਤਾਂ ਦੀ ਕਹਿ ਕੇ ਬੁਲਾ ਸਕਦੇ, ਯਾਨੀ ਕਿ ਜਿੱਦਾਂ ਜਿੱਦਾਂ ਦੀ ਤੁਹਾਡੀ ਸੇਵਾ ਹੈ ਉਸ ਹਿਸਾਬ ਨਾਲ ਤੁਸੀਂ ਆਏ ਗਏ ਨੂੰ ਬੁਲਾ ਸਕਦੇ ਆ। ਸੋ ਵਧੀਆ ਕਰਮ ਹੈ ਜੀ। ਸੋ ਜੇਕਰ ਤੁਸੀਂ ਕਿਸੇ ਆਪਣੇ ਫੱਕਰ ਫਕੀਰ ਦਾ ਨਾਮ ਲੈ ਕੇ ਨਹੀਂ ਬੁਲਾਉਂਦੇ, ਮੂਹਰਿਓਂ ਕੋਈ ਬੁਲਾ ਰਿਹਾ ਤੇ ਉਹਨੂੰ ਉਸੇ ਹਿਸਾਬ ਨਾਲ ਮੂਹਰਿਓਂ ਜਵਾਬ ਦਿਆ ਕਰੋ ਜੀ। ਇਹਦੇ ਵਿੱਚ ਇਹ ਨਹੀਂ ਘਬਰਾਉਣਾ ਕਿ ਸਾਡਾ ਮੁਰਸ਼ਿਦ ਸ਼ਾਇਦ ਨਾਰਾਜ਼ ਹੋ ਜਾਵੇਗਾ। ਹੁਣ ਜੇ ਕਿਸੇ ਨੇ ਮੂਹਰਿਓਂ ਕਹਿ ਦਿੱਤਾ ਕਿ ਜੈ ਮਸੀਹ ਦੀ, ਤੇ ਅਸੀਂ ਨਹੀਂ ਕਹਿਣਾ, ਸੋ ਇਹ ਗਲਤ ਗੱਲ ਹੈ। ਮੂਹਰਿਓਂ ਕਹਿ ਦਿਓ, ਕੁਛ ਨਹੀਂ ਘਟਣਾ, ਕਿਉਂਕਿ ਮਾਲਕ ਇੱਕ ਹੀ ਆ, ਰੂਪ ਉਹਨਾਂ ਦੇ ਅਨੇਕ ਵਾ। ਸੋ ਮਾਲਕ ਦਾ ਹੀ ਨਾਮ ਆ, ਕੋਈ ਗਲਤ ਗੱਲ ਨਹੀਂ ਹੈ। ਪਰਮਾਤਮਾ ਦਾ ਨਾਮ ਹੈ, ਪਰਮਾਤਮਾ ਦਾ ਨਾਮ ਸਿਮਰ ਹੋ ਜਾਂਦਾ ਬਹਾਨੇ ਨਾਲ ਹੀ ਸਹੀ। ਸੋ ਇਹ ਕਰਮ ਜ਼ਰੂਰ ਕਰਿਆ ਕਰੋ ਜੀ। ਕੋਈ ਮਨ ਵਿੱਚ ਵਹਿਮ ਵਿਚਾਰ ਨਹੀਂ ਕਰਨਾ ਹੈ ਕਿ ਕੋਈ ਸਾਨੂੰ ਇਸ ਤਰ੍ਹਾਂ ਬੁਲਾਉਂਦਾ ਹੈ ਤੇ ਅਸੀਂ ਮੂਹਰੋਂ ਇਸ ਤਰ੍ਹਾਂ ਨਹੀਂ ਕਹਿਣਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜਦੋਂ ਅਸੀਂ ਕਿਤੇ ਮਰਗ 'ਤੇ ਜਾਂਦੇ ਹਾਂ ਜਾਂ ਕਿਤੇ ਭੋਗ 'ਤੇ ਜਾਂਦੇ ਹਾਂ, ਕਿ ਉੱਥੋਂ ਆ ਕੇ ਸਾਨੂੰ ਇਸ਼ਨਾਨ ਕਰਕੇ ਹੀ ਦਰਬਾਰ ਵਿੱਚ ਜਾਣਾ ਚਾਹੀਦਾ? ਜੀ ਬਿਲਕੁਲ। ਜਦੋਂ ਵੀ ਕਿਤੇ ਤੁਸੀਂ ਮਰਗ 'ਤੇ ਜਾਂਦੇ ਹੋ, ਖਾਸ ਕਰਕੇ ਜਦੋਂ ਦਾਗਾਂ 'ਤੇ ਜਾਂਦੇ ਹੋ, ਤਾਂ ਉਸ ਸਮੇਂ ਇਸ ਗੱਲ ਦਾ ਧਿਆਨ ਰੱਖੋ ਕਿ ਘਰ ਵਿੱਚ ਆ ਕੇ ਪਹਿਲਾਂ ਇਸ਼ਨਾਨ ਕਰੋ। ਇਸ਼ਨਾਨ ਕਰਕੇ ਹੀ ਤੁਸੀਂ ਦਰਬਾਰ ਵਿੱਚ ਜਾਣਾ ਹੈ, ਧੂਫ ਬੱਤੀ ਲਗਾਉਣਾ ਆ। ਇਸ਼ਨਾਨ ਕੀਤੇ ਬਿਨਾਂ ਦਰਬਾਰ ਵਿੱਚ ਕਦੇ ਨਹੀਂ ਜਾਣਾ ਚਾਹੀਦਾ ਜੀ। ਇਹਨਾਂ ਗੱਲਾਂ ਦਾ ਹਮੇਸ਼ਾ ਧਿਆਨ ਹੀ ਰੱਖਣਾ ਚਾਹੀਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ, ਉਹ ਕਮੈਂਟਾਂ ਵਿੱਚ ਇੱਕ ਵਾਰ ਲਿਖ ਕੇ ਜ਼ਰੂਰ ਦੱਸ ਦਿਆ ਕਰੋ ਜੀ। ਸੋ ਇੱਥੇ ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਗੁਰੂ ਜੀ, ਸੋ ਦੇਖੋ ਜੀ, ਪਹਿਲਾਂ ਤਾਂ ਇੱਥੇ ਇਹ ਕਹਾਂਗੇ ਕਿ ਤੁਸੀਂ ਇਸ ਤਰ੍ਹਾਂ ਨਾ ਸਾਨੂੰ ਬੁਲਾਓ, ਦੀਦੀ ਜੀ ਕਹਿ ਕੇ ਬੁਲਾ ਲਓ, ਸਾਨੂੰ ਚੰਗਾ ਲੱਗਦਾ ਹੈ। ਸੋ ਇਹ ਲਿਖਦੇ ਨੇ ਕਿ ਪਹਿਲਾਂ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਕਿ ਪੀਰ ਮੇਰੇ ਨਾਲ ਨਾਲ ਰਹਿੰਦੇ ਆ, ਲੂਈ ਕੰਡੇ ਖੜ੍ਹ ਜਾਣੇ, ਮਨ ਵਿੱਚ ਇੱਕ ਖੁਸ਼ੀ ਹੀ ਰਹਿੰਦੀ ਸੀ, ਪਰ ਹੁਣ ਇਸ ਤਰ੍ਹਾਂ ਨਹੀਂ ਹੁੰਦੀ, ਇਸ ਤਰ੍ਹਾਂ ਕਿਉਂ? ਸੋ ਦੇਖੋ, ਸੇਵਾ ਦੇ ਸਿਰ 'ਤੇ ਹੈ। ਹੁਣ ਜਿੰਨਾ ਟਾਈਮ ਤੁਸੀਂ ਮਾਲਕ ਲਈ ਕੱਢੋਗੇ ਤੇ ਸੇਵਾ ਦੀ ਕਿਰਪਾ ਵੀ ਉਨੀ ਕੁ ਹੋਣੀ ਆ। ਸੋ ਸੇਵਾ ਕਰੋ, ਮਨ ਚਿੱਤ ਲਗਾ ਕੇ ਕਰੋ, ਵੱਧ ਤੋਂ ਵੱਧ ਸਮਾਂ ਮਾਲਕ ਲਈ ਕੱਢੋ। ਮਨ ਵਿੱਚ ਤੜਪ ਹੋਣੀ ਚਾਹੀਦੀ ਹੈ। ਜਦੋਂ ਮਨ ਵਿੱਚ ਮੁਰਸ਼ਿਦ ਲਈ ਪਿਆਰ ਹੋਵੇ ਤਾਂ ਇਹ ਸੰਕੇਤ ਨੋਰਮਲ ਹੋ ਜਾਂਦੇ ਆ, ਹਰ ਇੱਕ ਨੂੰ ਮਿਲਦੇ ਆ, ਜਦੋਂ ਅਸੀਂ ਦਿਲੋਂ ਯਾਦ ਕਰਦੇ ਹਾਂ ਪਰਮਾਤਮਾ ਨੂੰ ਤੇ ਦਿਲੋਂ ਪਿਆਰ ਕਰਦੇ ਹਾਂ। ਸੋ ਦਿਲੋਂ ਪਿਆਰ ਰੱਖੋ ਆਪਣੇ ਮੁਰਸ਼ਿਦ ਦੇ ਨਾਲ, ਹਰ ਪਲ ਹਰ ਟਾਈਮ ਉਹਨੂੰ ਯਾਦ ਰੱਖੋ, ਅਰਦਾਸ ਬੇਨਤੀ ਕਰੋ, ਵੱਧ ਤੋਂ ਵੱਧ ਸਮਾਂ ਆਪਣੇ ਮਾਲਕ ਲਈ ਕੱਢਿਆ ਕਰੋ ਤੇ ਤੁਹਾਨੂੰ ਆਪਣੇ ਆਪ ਫਿਰ ਤੋਂ ਇਹ ਸੰਕੇਤ ਮਿਲਣੇ ਸ਼ੁਰੂ ਹੋ ਜਾਣਗੇ। ਜਦੋਂ ਸੇਵਾ ਵਿੱਚ ਕਮੀ ਆ ਜਾਂਦੀ ਆ, ਆਤਮਾ ਕਮਜ਼ੋਰ ਹੋ ਜਾਂਦੀ ਆ, ਤਾਂ ਫਿਰ ਇਹ ਸਭ ਨਿਸ਼ਾਨੀਆਂ ਸਾਨੂੰ ਮਹਿਸੂਸ ਨਹੀਂ ਹੁੰਦੀਆਂ। ਜਦੋਂ ਅਸੀਂ ਸੇਵਾ ਸਿਮਰਨ ਕਰਦੇ ਜਾਂਦੇ ਹਾਂ, ਆਤਮਾ ਮਜ਼ਬੂਤ ਹੁੰਦੀ ਹੈ, ਤਾਂ ਫਿਰ ਇਹ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸਾਡੇ ਘਰ ਵਿੱਚ ਪੀਰਾਂ ਦਾ ਵੀ ਦਰਬਾਰ ਹੈ ਤੇ ਅਸੀਂ ਸਾਈਂ ਲੋਕਾਂ ਦੀ ਵੀ ਸੇਵਾ ਕਰਦੇ ਹਾਂ, ਤੇ ਸੁਪਨੇ ਦੇ ਵਿੱਚ ਸਾਨੂੰ ਇਵੇਂ ਮਹਿਸੂਸ ਹੁੰਦਾ ਕਿ ਕੋਈ ਬੱਚਾ ਭੱਜ ਕੇ ਦਰਬਾਰ ਦੀ ਤਰਫ ਜਾਂਦਾ ਹੈ, ਪਰ ਅਸੀਂ ਜਦੋਂ ਦੇਖਦੇ ਹਾਂ ਉੱਥੇ ਕੁਝ ਵੀ ਨਹੀਂ ਹੁੰਦਾ।
ਸੋ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ? ਸੋ ਦੇਖੋ ਜੀ, ਸਾਈਂ ਲੋਕ ਹਮੇਸ਼ਾ ਹੀ ਬੱਚੇ ਦੇ ਰੂਪ ਵਿੱਚ ਦਰਸ਼ਨ ਦਿੰਦੇ ਆ। ਸੋ ਇਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਜਦੋਂ ਸੇਵਾ ਕਰੋਗੇ ਤੇ ਉਹ ਸੰਕੇਤ ਵੀ ਕੋਈ ਨਾ ਕੋਈ ਤੁਹਾਨੂੰ ਜ਼ਰੂਰ ਦੇਣਗੇ। ਉਹ ਸੰਕੇਤ ਹੀ ਦੇ ਰਹੇ ਆ ਕਿ ਸਾਡਾ ਪਹਿਰਾ ਫਿਰਕਾ ਦਰਬਾਰ ਵਿੱਚ ਹੈ। ਸੋ ਜਦੋਂ ਵੀ ਕੋਈ ਬੱਚਾ ਤੁਹਾਨੂੰ ਨਜ਼ਰ ਆਉਂਦਾ ਹੈ ਸੁਪਨੇ ਦੇ ਵਿੱਚ, ਤਾਂ ਸਮਝ ਲੈਣਾ ਕਿ ਸਾਈਂ ਲੋਕਾਂ ਦੇ ਤੁਹਾਨੂੰ ਦਰਸ਼ਨ ਹੋ ਰਹੇ ਆ, ਕਿਉਂਕਿ ਬਾਲਕ ਰੂਪ ਹੈ। ਸਾਈਂ ਲੋਕ ਇੱਕ ਬੱਚੇ ਦੇ ਰੂਪ ਵਿੱਚ ਹੀ ਨਜ਼ਰ ਆਉਂਦੇ ਆ। ਬਹੁਤ ਛੋਟੇ ਕੱਦ ਦੇ ਆ, ਪਰ ਪਾਵਰ ਉਹਨਾਂ ਦੀ ਬਹੁਤ ਜ਼ਿਆਦਾ ਆ, ਚਾਨਣ ਬਹੁਤ ਆ। ਸੋ ਜਿੱਥੇ ਸਾਈਂ ਖੜ੍ਹ ਜਾਂਦਾ ਹੈ, ਉੱਥੇ ਕੋਈ ਵੀ ਮਾੜੀ ਸ਼ੈ ਨਹੀਂ ਰੁਕ ਸਕਦੀ, ਕਿਉਂਕਿ ਸਾਈਂ ਦੇ ਵਿੱਚ ਪਾਵਰ ਹੀ ਇੰਨੀ ਆ, ਚਾਨਣ ਹੀ ਉਹਨਾਂ ਦਾ ਇੰਨਾ ਆ ਕਿ ਕੋਈ ਉਹਨਾਂ ਦੇ ਮੂਹਰੇ ਟਿਕ ਨਹੀਂ ਸਕਦਾ। ਸੋ ਸਾਈਂ ਲੋਕਾਂ ਦੀ ਸੇਵਾ ਜਿਹਨੇ ਕਰ ਲਈ, ਜਿਹਨੂੰ ਸਾਈਂ ਲੋਕ ਦੇ ਦਰਸ਼ਨ ਹੋ ਗਏ, ਉਹ ਇਨਸਾਨ ਭਾਗਾਂ ਵਾਲਾ ਹੁੰਦਾ ਹੈ। ਸਾਈਂ ਲੋਕ ਛੇਤੀ ਕਿਤੇ ਆਮ ਖਾਸ ਕਿਸੇ ਨੂੰ ਦਰਸ਼ਨ ਨਹੀਂ ਦਿੰਦੇ। ਜੇਕਰ ਦਰਸ਼ਨ ਦਿੰਦੇ ਆ ਤੇ ਉਹ ਇਨਸਾਨ ਆਪਣੇ ਆਪ ਨੂੰ ਭਾਗਾਂ ਵਾਲਾ ਹੀ ਸਮਝੇ, ਕਿਉਂਕਿ ਭਾਗਾਂ ਵਾਲਿਆਂ ਨੂੰ ਸਾਈਆਂ ਦੇ ਦਰਸ਼ਨ ਹੁੰਦੇ ਆ। ਕਿਸੇ ਬਿਰਲੀ ਰੂਹ ਨੂੰ ਹੀ ਉਹ ਦਰਸ਼ਨ ਦਿੰਦੇ ਆ। ਸੋ ਜੇਕਰ ਤੁਹਾਨੂੰ ਦਰਸ਼ਨ ਹੋ ਰਹੇ ਆ ਤੇ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਇਹਨਾਂ ਗੱਲਾਂ ਨੂੰ ਜਿੰਨਾ ਹੋ ਸਕਦਾ ਗੁਪਤ ਰੱਖੋ, ਕਿਸੇ ਦੇ ਨਾਲ ਇਹ ਗੱਲ ਸ਼ੇਅਰ ਨਾ ਕਰੋ। ਜਦੋਂ ਰੌਲਾ ਪਾਉਂਗੇ, ਇਹ ਤੁਹਾਨੂੰ ਦਰਸ਼ਨ ਹੋਣੇ ਬੰਦ ਹੋ ਜਾਣਗੇ। ਸੋ ਇਸ ਲਈ ਚੁੱਪ ਕਰਕੇ ਇਸ ਗੱਲ ਨੂੰ ਆਪਣੇ ਮਨ ਵਿੱਚ ਹੀ ਦਬਾ ਕੇ ਰੱਖਣਾ ਚਾਹੀਦਾ ਹੈ ਤੇ ਸੇਵਾ ਕਰਦੇ ਜਾਓ, ਆਪਣੇ ਆਪ ਉਹ ਮਾਲਕ ਸਾਰੇ ਕੰਮ ਸਵਾਰ ਦਿੰਦਾ ਹੈ ਜੀ। ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ। ਸੋ ਅੱਜ ਦਾ ਜੋ ਵਿਸ਼ਾ ਹੈ ਉਹ ਹੈ ਕਿ ਜਦੋਂ ਵੀ ਘਰ ਵਿੱਚ ਕੋਈ ਮਹਿਮਾਨ ਆਉਂਦਾ ਹੈ ਤੇ ਉਸ ਸਮੇਂ ਇੱਕ ਕਰਮ ਕਰਨਾ ਆ, ਇਹ ਕਰਮ ਹੀ ਆ ਤੇ ਕੰਮ ਵੀ ਕਹਿ ਲਓ। ਸੋ ਜਦੋਂ ਵੀ ਘਰ ਵਿੱਚ ਕੋਈ ਮਹਿਮਾਨ ਆਵੇ ਤੇ ਰਾਤ ਕਦੇ ਵੀ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਬਿਤਾਉਣੀ ਨਹੀਂ, ਕਿਉਂਕਿ ਜੇਕਰ ਤੁਸੀਂ ਇਸ ਇੱਕ ਗੱਲ 'ਤੇ ਅਮਲ ਕਰੋਗੇ ਤੇ ਤੁਹਾਨੂੰ ਇੱਕ ਨਾਲ ਦੀ ਨਾਲ ਇਹ ਵੀ ਦੱਸਾਂਗੇ ਕਿ ਉਹ ਮਾਲਕ ਤੁਹਾਨੂੰ ਬਚਨ ਕਿਵੇਂ ਦੇਵੇਗਾ। ਸੋ ਜਦੋਂ ਵੀ ਕੋਈ ਮਹਿਮਾਨ ਆਉਂਦਾ ਹੈ ਤੇ ਰਾਤ ਬੈਠ ਕੇ ਮੁਰਸ਼ਿਦ ਦੀ ਮਹਿਮਾ ਕਰੋ, ਆਪੋ ਆਪਣੇ ਮੁਰਸ਼ਿਦ ਦੀ ਵਡਿਆਈ ਕਰੋ। ਸੋ ਕਿੱਥੇ ਕਦ ਕੀ ਕੀਤਾ ਹੈ ਮਾਲਕ ਨੇ, ਉਹ ਗੱਲਾਂ ਨੂੰ ਯਾਦ ਕਰਕੇ ਇੱਕ ਦੂਸਰੇ ਦੇ ਨਾਲ ਬੈਠ ਕੇ ਇਹ ਮਹਿਮਾ ਕਰਨੀ ਹੈ, ਕਿਉਂਕਿ ਮਾਲਕ ਦੀ, ਸਾਧੂ ਸੰਤਾਂ ਦੀ ਮਹਿਮਾ ਹਮੇਸ਼ਾ ਹੀ ਕਰਦੇ ਰਹਿਣਾ ਚਾਹੀਦਾ ਆ। ਸਤਸੰਗ ਦੀਆਂ ਗੱਲਾਂ ਹਮੇਸ਼ਾ ਹੀ ਕਰੋ। ਸੋ ਜਦੋਂ ਵੀ ਕੋਈ ਮਹਿਮਾਨ ਆਉਂਦਾ ਆ ਤੇ ਆਪਾਂ ਉੱਥੇ ਕੋਸ਼ਿਸ਼ ਕਰਦੇ ਹਾਂ ਕਿ ਇੱਧਰ ਉੱਧਰ ਦੀਆਂ ਗੱਲਾਂ, ਰਿਸ਼ਤੇਦਾਰਾਂ ਦੀਆਂ, ਉਹ ਸਾਡੇ ਨਾਲ ਸਹੀ ਨਹੀਂ, ਉਹ ਇਸ ਤਰ੍ਹਾਂ ਹੈ, ਇਸ ਤਰ੍ਹਾਂ ਹੈ। ਸੋ ਇਹਨਾਂ ਗੱਲਾਂ ਨੂੰ ਛੱਡ ਦਿਓ, ਕਿਉਂਕਿ ਫਾਇਦਾ ਨਹੀਂ। ਇੱਕ ਵਾਰ ਮਨ ਵਿੱਚ ਸੋਚ ਕੇ ਦੇਖੋ, ਜੇਕਰ ਉਹ ਆਪਾਂ ਗੱਲਾਂ ਕਰਾਂਗੇ ਵੀ ਉਹਨਾਂ ਦਾ ਕੁਝ ਲਾਭ ਮਿਲਣਾ ਕਦੇ ਵੀ ਨਹੀਂ। ਜੇਕਰ ਲਾਭ ਲੈਣਾ ਹੈ ਤੇ ਆਪਣੇ ਮਾਲਕ ਦੀ ਕੋਈ ਗੱਲ ਕਰੋ, ਮਾਲਕ ਦੇ ਨਾਲ ਜੁੜੀ ਹੋਈ ਕੋਈ ਗੱਲ ਸਾਂਝੀ ਕਰੋ, ਜਿਹਦੇ ਨਾਲ ਤੁਹਾਨੂੰ ਬੈਠੇ ਬੈਠਿਆਂ ਨੂੰ ਹੀ ਕੋਈ ਨਾ ਕੋਈ ਬਚਨ ਉਹ ਮਾਲਕ ਦੇ ਦੇਵੇਗਾ। ਬਚਨ ਕਿਵੇਂ ਦੇਵੇਗਾ? ਇੱਕ ਗੱਲ ਦਾ ਧਿਆਨ ਰੱਖਣਾ ਕਿ ਜਦੋਂ ਮਾਲਕ ਦੀ ਗੱਲ ਚੱਲਦੀ ਹੋਵੇ, ਉਸ ਸਮੇਂ ਇਸ ਗੱਲ ਦਾ ਧਿਆਨ ਰੱਖਣਾ ਕਿ ਕਿਹਦੇ ਮੂੰਹ ਦੇ ਵਿੱਚੋਂ ਕਿਹੜਾ ਸ਼ਬਦ ਨਿਕਲ ਰਿਹਾ ਆ। ਜਿਸ ਵੇਲੇ ਕਿਸੇ ਨੇ ਪੂਰੀ ਐਨਰਜੀ ਦੇ ਨਾਲ ਕਹਿ ਦਿੱਤਾ ਕਿ ਆਹ ਕੰਮ ਬਣ ਜਾਣਾ, ਫਿਕਰ ਨਾ ਕਰ। ਤੇ ਇਹ ਗੱਲ ਨੂੰ ਨੋਟ ਕਰਨਾ ਹੈ ਜਦੋਂ ਗੱਲਾਂ ਚੱਲਦੀਆਂ ਹੋਈਆਂ ਕਿ ਪੂਰੇ ਦਾਅਵੇ ਦੇ ਨਾਲ ਕਹੀ ਗਈ ਹੈ ਗੱਲ, ਉਹ ਕੋਈ ਵਿਅਰਥੀ ਗੱਲ ਨਹੀਂ ਜਾਣੀ, ਕਿਉਂਕਿ ਉਹ ਮਾਲਕ ਕਦ ਕਿਹਦੀ ਰੂਹ ਵਿੱਚ ਦੀ ਆ ਕੇ ਤੁਹਾਨੂੰ ਬਚਨ ਦੇ ਜਾਵੇ, ਕਦ ਤੁਹਾਡੀ ਮੁਸ਼ਕਲ ਦਾ ਹੱਲ ਕਰ ਦੇਵੇ, ਇਹ ਕੁਝ ਨਹੀਂ ਕਿਹਾ ਜਾ ਸਕਦਾ। ਸਿਰਫ ਇੰਨਾ ਕੁ ਹੈ ਕਿ ਧਿਆਨ ਰੱਖਣਾ ਕਿ ਜਦੋਂ ਮੁਰਸ਼ਿਦ ਦੀ ਗੱਲ ਮਹਿਮਾ ਚੱਲਦੀ ਹੋਵੇ ਤੇ ਉਸ ਸਮੇਂ ਕਦ ਕਿਹਦੇ ਮੂੰਹ 'ਚੋਂ ਕੀ ਵਚਨ ਹੋ ਰਹੇ ਆ, ਉਸ ਵਚਨ ਤੇ ਫਿਰ ਖੜ੍ਹ ਜਾਣਾ ਕਿ ਮਨੋ ਮਨ ਹੀ ਧੰਨਵਾਦ ਸ਼ੁਕਰੀਆ ਦਾ ਸੱਤ ਵਚਨ ਕਹਿਣੇ ਆ ਤੇ ਮਨ ਵਿੱਚ ਇੱਕ ਵਿਸ਼ਵਾਸ ਬਣਾ ਲੈਣਾ ਕਿ ਇਹ ਗੱਲ ਕਹੀ ਹੈ ਪੂਰੀ ਹੋਣੀ ਤੇ ਹੋਣੀ ਆ। ਜਦੋਂ ਤੁਸੀਂ ਇਸ ਗੱਲ ਨੂੰ ਇਸ ਤਰ੍ਹਾਂ ਨਾਲ ਸੋਚ ਲਓਗੇ, ਵਿਸ਼ਵਾਸ ਰੱਖ ਲਓਗੇ ਤੇ ਉਹ ਕੰਮ ਤੁਹਾਡੇ ਆਪਣੇ ਆਪ ਬਣ ਜਾਣਗੇ, ਕਿਉਂਕਿ ਜਿੱਥੇ ਚਾਰ ਜਣੇ ਬੈਠੇ ਹੋਣ ਉੱਥੇ ਜਦੋਂ ਮਾਲਕ ਦੀ ਗੱਲ ਹੁੰਦੀ ਹੈ, ਮਾਲਕ ਪੈਰਾ ਫਿਰਕਾ ਜ਼ਰੂਰ ਪਾਉਂਦਾ ਹੈ। ਜਿੱਥੇ ਮਹਿਫਲ ਸਜਦੀ ਹੈ, ਮਹਿਫਲ ਦੇ ਵਿੱਚ ਉਹ ਮਾਲਕ ਜ਼ਰੂਰ ਆਉਂਦਾ ਹੈ। ਸੋ ਇਸ ਕਰਕੇ ਆ ਕੇ ਉਹ ਕੋਈ ਨਾ ਕੋਈ ਬਚਨ ਵੀ ਦੇ ਕੇ ਜਾਂਦਾ ਜਿਨ੍ਹਾਂ ਨੂੰ ਅਸੀਂ ਸਮਝਣਾ ਹੈ। ਜਿਹਦੀ ਗੱਲ ਚੱਲਦੀ ਹੈ ਉਹ ਹਾਜ਼ਰੀ ਵੀ ਜ਼ਰੂਰ ਪਾਉਂਦਾ ਹੈ। ਜੇਕਰ ਉਹਦੀ ਕਿਰਪਾ ਦੇਖਣੀ ਹੈ, ਉਹਦੀ ਪਾਵਰ ਦੇਖਣੀ ਆ ਤੇ ਉਹਨਾਂ ਦੇ ਬਚਨਾਂ ਨੂੰ ਸਮਝਣਾ ਹੈ। ਜਦੋਂ ਤੁਸੀਂ ਇਹ ਬਚਨਾਂ ਨੂੰ ਸਮਝ ਜਾਓਗੇ ਤੇ ਸਾਰੀਆਂ ਮੁਸ਼ਕਲਾਂ ਦੇ ਹੱਲ ਹੋ ਜਾਣਗੇ। ਸੋ ਕਦੇ ਵੀ ਇਹ ਰਾਤਾਂ ਨੂੰ ਵਿਅਰਥੀਆਂ ਕਦੇ ਨਾ ਜਾਣ ਦਿਓ। ਜਦੋਂ ਕੋਈ ਘਰ ਵਿੱਚ ਮਹਿਮਾਨ ਆਉਂਦਾ ਹੈ ਤੇ ਰਾਤ ਬੈਠ ਕੇ ਆਪਣੇ ਮੁਰਸ਼ਿਦ ਦੀ ਵਡਿਆਈ ਕਰਨੀ ਹੈ, ਆਪਣੇ ਮਾਲਕ ਦੀ ਹੀ ਗੱਲ ਕਰਨੀ ਹੈ, ਸਿਵਾਏ ਇੱਧਰ ਉੱਧਰ ਦੀਆਂ ਗੱਲਾਂ ਦੇ। ਸੋ ਕਿਉਂਕਿ ਇੱਧਰ ਉੱਧਰ ਦੀਆਂ ਗੱਲਾਂ ਨੇ ਆਪਾਂ ਨੂੰ ਕੁਝ ਨਹੀਂ ਦੇਣਾ। ਜੇਕਰ ਕੁਝ ਲੈਣਾ ਹੈ, ਖੱਟਣਾ ਹੈ ਤੇ ਮਾਲਕ ਦੀ ਮਹਿਮਾ ਕਰ ਲਓ ਤੇ ਬਚਨ ਵੀ ਮਾਲਕ ਫਿਰ ਦੇ ਦੇਵੇਗਾ। ਸੋ ਕੋਸ਼ਿਸ਼ ਕਰਨੀ ਜੀ ਕਿ ਇਹਨਾਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਸੋ ਜਿਨ੍ਹਾਂ ਨੇ ਪੂਰੀ ਵੀਡੀਓ ਸੁਣੀ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।